ਜੀ। ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਹੈ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਅਸੀਂ ਆਏ ਹਾਂ ਜੀ Film ਦੇ ਸ਼ੂਟ ਤੇ ਹੀਥਰੋ, ਮਤਲਬ ਲੰਡਨ। ਆਹ ਦੇਖੋ ਸਾਰੇ ਪਹਿਲਾਂ ਇਹ ਸਾਹਮਣੇ ਸਾਰੇ ਹੈ ਜੀ ਹੀਥਰੋ ਏਅਰਪੋਰਟ। ਹੁਣ ਆਪਾਂ ਚੱਲਦੇ ਹਾਂ ਜੀ ਲੋਕੇਸ਼ਨ ਤੇ, ਕਿਹੜੀ ਲੋਕੇਸ਼ਨ ਹੈ। ਸੋ ਆਓ ਚੱਲੀਏ, ਪਹਿਲਾਂ ਤੁਹਾਨੂੰ ਲੋਕੇਸ਼ਨ ਦਾ ਦਿਖਾਉਂਦੇ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਮਿਨੀ ਵਲੌਗ ਸ਼ੂਟਸ ਤੋਂ ਰਿਗਾਰਡਿੰਗ ਹੈ, ਜਿਹੜੇ ਲੋਕ ਸ਼ੂਟ ਕਰਨਾ ਚਾਹੁੰਦੇ ਨੇ ਯੂਕੇ ਅੰਦਰ ਸੌਂਗਸ ਵਗੈਰਾ। ਇੱਕ ਗੱਲ ਦੱਸਦਾ, ਇੰਡੀਆ 'ਚ ਤਾਂ ਆਪਾਂ ਜਿੱਦਾਂ ਮਰਜ਼ੀ ਸ਼ੂਟ ਕਰ ਸਕਦੇ ਹਾਂ, ਲੇਕਿਨ ਇੱਥੇ ਬਹੁਤ ਸਾਰੀ ਪਰਮਿਸ਼ਨਾਂ ਦੀ ਲੋੜ ਪੈਂਦੀ ਹੈ। ਤੁਸੀਂ ਕਿਧਰੇ ਗੱਡੀ ਖੜ੍ਹੀ ਕਰਨੀ ਹੈ, ਕੋਈ ਲੋਕੇਸ਼ਨ ਯੂਜ਼ ਕਰ ਰਹੇ ਹੋ, ਤੁਸੀਂ ਇਵੇਂ ਲੋਕੇਸ਼ਨ ਯੂਜ਼ ਕਰ ਸਕਦੇ ਹੋ, ਡਰੋਨ ਦੇ ਸ਼ੋਟ ਨਹੀਂ ਲੈ ਸਕਦੇ। ਸੋ ਇਹ Film ਦਾ ਸ਼ੂਟ ਹੋ ਰਿਹਾ ਸੀਗਾ ਜੀ, ਨਾਮ ਨਹੀਂ ਦੱਸ ਸਕਦਾ, ਲੇਕਿਨ Film ਦਾ ਸ਼ੂਟ ਹੋ ਰਿਹਾ ਸੀ, ਇਕਵਿਪਮੈਂਟ ਸਾਰਾ ਆਪਣਾ ਯੂਜ਼ ਹੋ ਰਿਹਾ ਸੀ। ਲੇਕਿਨ ਇੱਥੇ ਇੱਕ ਪ੍ਰੋਬਲਮ ਸੀ, ਕਿਉਂਕਿ ਸਾਨੂੰ ਤੁਸੀਂ ਦੇਖ ਰਹੇ ਹੋ ਵਿੱਚ ਵਿੱਚ ਵੀਡੀਓ ਤੇ ਆਪਾਂ ਰੁਕੇ ਹੋਏ ਹਾਂ, ਕਿਉਂਕਿ ਪਰਮਿਸ਼ਨਾਂ ਦਾ ਬੜਾ ਇਸ਼ੂ ਚੱਲ ਰਿਹਾ ਸੀ। ਤਾਂ ਇੱਥੇ ਸ਼ੂਟ ਕਰਨ ਲਈ ਤੁਹਾਨੂੰ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਹੈ ਅਤੇ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਹੈ। ਥੋੜ੍ਹਾ ਬਜਟ ਲੈ ਕੇ ਆਓ। ਜੇ ਤੁਸੀਂ ਸ਼ੂਟ ਕਰਨ ਯੂਕੇ 'ਚ ਆ ਰਹੇ ਹੋ ਤਾਂ ਤੁਸੀਂ ਇੱਕ ਵਧੀਆ ਬਜਟ ਲੈ ਕੇ ਆਓ, ਜਿਹਦੇ ਨਾਲ ਤੁਸੀਂ ਪ੍ਰੋਪਰਲੀ ਸ਼ੂਟ ਕਰ ਸਕੋ। ਅਤੇ ਬਾਕੀ ਤੁਸੀਂ ਨਾਲ ਨਾਲ ਬਣੇ ਰਹੋ, ਦੇਖਦੇ ਰਹੋ ਕਿੰਨੀ ਮਿਹਨਤ ਹੋ ਰਹੀ ਹੈ। ਠੰਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡ ਹੈ ਅਤੇ ਇਹ ਸ਼ੂਟ ਜਦੋਂ ਕੀਤਾ ਸੀ ਬਹੁਤ ਜ਼ਿਆਦਾ ਠੰਡ ਹੈ। ਸੋ ਬਾਕੀ ਤੁਸੀਂ ਵੀਡੀਓ ਦੇਖੋ, ਲਓ ਨਜ਼ਾਰਾ।
फोन फोन बजा। जाइए। Hello hello, मैं lost my phone. एक बार कोई हेयर वगैरह कुछ है?
ਟੀਮ ਕਰ ਰਹੀ ਹੈ ਸ਼ੂਟ ਤੇ ਬਹੁਤ ਵਧੀਆ ਸ਼ੂਟ ਹੋ ਰਿਹਾ। ਤੇ ਸਾਹਮਣੇ ਨੇ ਇਕਬਾਲ ਸਿੰਘ ਜੀ ਤੇ ਜੱਸੀ ਭਾਜੀ ਤੇ ਪੂਰੀ ਟੀਮ। ਸੋ ਬਹੁਤ ਮਜ਼ਾ ਆ ਰਿਹਾ, ਬਹੁਤ ਇੰਜੋਏ ਕਰ ਰਹੇ ਹਾਂ। ਚਾਏ ਵਾਲੀ ਚਾਹ ਆ ਗਈ ਹੈ, ਚਾਹ ਪੀਵਾਂਗੇ, ਠੰਡ ਬਹੁਤ ਹੈ। ਸੋ ਉਸ ਤੋਂ ਬਾਅਦ ਕਰਦੇ ਹਾਂ ਸ਼ੂਟ। ਸ਼ੁਰੂ ਜੀ Film ਦੀ ਟੀਮ ਜਿਹੜੀ ਹੈ ਸਾਡੀ, ਉਹ ਸ਼ੂਟ ਕਰਦੀ ਪਈ ਹੈ। ਸੋ ਬਹੁਤ ਠੰਡ ਹੈ। ਆਹ ਦੇਖੋ ਕਿੰਨਾ ਮੌਸਮ ਕਿੱਦਾਂ ਦਾ ਹੋਇਆ ਪਿਆ, ਬਾਰਿਸ਼ ਵਾਲਾ ਮੌਸਮ ਜੀ। Film ਜੀ ਕਿੱਦਾਂ ਲੱਗਾ ਤੁਹਾਨੂੰ ਸ਼ੂਟ? ਜੇ ਸ਼ੂਟ ਪਸੰਦ ਆਇਆ, ਵਧੀਆ ਲੱਗੀ ਵੀਡੀਓ ਤਾਂ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।